ਹਾਂਜੀ, ਕੀ ਮਾਮਲਾ ਜੀ ਜਿਹੜਾ ਅੱਜ ਸਦਰ ਥਾਣੇ ਆਏ ਹੋ ਤੁਸੀਂ? ਹਾਂਜੀ।
ਕੁੜੀ ਦਾ ਗਲਤ ਕੰਮ ਕੀਤਾ ਗਿਆ।
ਥੋੜਾ ਜ਼ੋਰ ਨਾਲ ਬੋਲੋ।
ਕੁੜੀ ਨਾਲ ਗਲਤ ਕੰਮ ਕੀਤਾ ਗਿਆ ਤੇ ਅਸੀਂ ਥਾਣੇ, ਹਾਂਜੀ।
ਤੁਹਾਡੀ ਕੁੜੀ ਹੈ ਜੀ? ਅੱਛਾ ਜੀ, ਤੇ ਕੁੜੀ ਦੀ ਉਮਰ ਕਿੰਨੀ ਹੈ ਜੀ?
ਚੌਦਾਂ ਸਾਲ।
ਚੌਦਾਂ ਸਾਲਾਂ ਦੀ।
ਹਾਂਜੀ।
ਤੇ ਉਹ ਜਿਹੜੀ ਤੁਹਾਡੀ ਚੌਦਾਂ ਸਾਲਾਂ ਦੀ ਕੁੜੀ ਹੈ, ਉਹ ਬੰਦੇ ਦੇ ਘਰ ਕੰਮ ਕਰਦੀ ਸੀ ਜਿਹੜਾ ਹਰਮੇਸ਼ ਲਾਲ ਆ?
ਨਹੀਂ ਸਰ ਜੀ, ਛੋਟੀ ਕੁੜੀ ਉਹ ਵੱਡੀ ਕੰਮ ਕਰਦੀ ਸੀ, ਛੋਟੀ ਨਾਲ ਜਾਂਦੀ ਸੀ।
ਛੋਟੀ ਨਾਲ ਜਾਂਦੀ ਸੀ ਇਹ?
ਹਾਂਜੀ।
ਠੀਕ ਹੈ ਜੀ। ਤੇ ਇਹ ਅ, ਤੁਹਾਨੂੰ ਕੁਝ ਦੱਸਿਆ ਕੁੜੀ ਨੇ, ਆਪ ਦੱਸਿਆ ਜਾਂ ਕਿਸੇ ਹੋਰ ਤੋਂ ਪਤਾ ਲੱਗਾ?
ਸਰ ਜੀ, ਫਿਰ ਆਪ ਵੀ ਉਹਨੇ ਦੱਸਿਆ ਸੀਗਾ ਕੁੜੀ ਨੇ।
ਹੂੰ।
ਤੇ ਜਿੱਦਾਂ ਮੈਂ ਉਹਦਾ ਵਿਸ਼ਵਾਸ ਨਹੀਂ ਕੀਤਾ, ਮੈਂ ਕਿਹਾ ਉੱਦਾਂ ਕਰਦੇ ਆ ਬੱਚੇ, ਇਹਨੂੰ ਨਹੀਂ ਪਤਾ ਹੈਗਾ, ਉੱਦਾਂ ਹੀ ਕਰਦੇ ਆ।
ਹਾਂਜੀ।
ਮੈਂ ਫਿਰ ਉਹਦਾ ਵਿਸ਼ਵਾਸ ਨਹੀਂ ਕੀਤਾ।
ਹਾਂਜੀ।
ਫਿਰ ਉਹਨੇ ਆਪਣੀ ਭੈਣ ਨੂੰ ਵੀ ਦੱਸਿਆ ਵੀ ਦੀਦੀ ਇੱਦਾਂ ਕੰਮ ਕਰਦੇ ਆ। ਉਹਨੇ ਫਿਰ ਆਪਣੀ ਉਹਦੀ ਮਾਸੀ ਨਾਲ ਵੀ ਗੱਲ ਕੀਤੀ ਕੁੜੀ ਨਾਲ, ਉਹਦੀ ਜਿੱਥੇ ਕੰਮ ਕਰਦੇ ਆ।
ਅੱਛਾ।
ਤੇ ਉਹਨੇ ਫਿਰ ਕਿਹਾ ਤਾਂ ਮੈਨੂੰ ਕਹਿੰਦੀ ਆ, ਮੰਮਾ ਮੈਂ ਦੱਸਿਆ ਉਹਨਾਂ ਨੂੰ ਵੀ ਇੱਦਾਂ ਕਰਦੇ ਆ।
ਹੂੰ।
ਉਹ ਕਹਿੰਦੇ ਉਹ ਮੁੱਕਰ ਗਿਆ। ਕੁੜੀ ਕਹਿੰਦੀ ਮੈਂ ਆਪਣੇ ਡੈਡੀ ਨੂੰ ਪੁੱਛਦੀ ਆ।
ਹੂੰ।
ਠੀਕ ਆ, ਉਹ ਕਹਿੰਦਾ ਨਹੀਂ ਮੈਂ ਨਹੀਂ ਕੀਤਾ ਹੈਗਾ। ਪਰ ਕੁੜੀ ਸੱਚੇ ਬੋਲਦੀ ਸੀਗੀ, ਮੈਂ ਉਹਦਾ ਯਕੀਨ ਨਹੀਂ ਸੀ ਕਰਦੀ ਕੁੜੀ ਦਾ।
ਅੱਛਾ। ਕੋਈ ਮੈਡੀਕਲ ਮੂਡੀਕਲ ਕਰਾਇਆ ਕੁੜੀ ਦਾ, ਹਸਪਤਾਲ ਲੈ ਕੇ ਗਏ?
ਨਹੀਂ ਸਰ, ਕੁਛ ਨਹੀਂ ਕਰਾਇਆ ਸੀਗਾ ਹਜੇ।
ਇਹ ਦੋ ਦਿਨ ਪਹਿਲਾਂ ਵੀ ਤੁਸੀਂ ਥਾਣੇ ਆਏ ਸੀ, ਉਦੋਂ ਤੁਹਾਡਾ ਕੋਈ ਰਾਜੀਨਾਮਾ ਹੋਇਆ ਸੀ?
ਹਾਂਜੀ, ਧੱਕੇ ਨਾਲ।
ਨਹੀਂ, ਉਹ ਤਾਂ ਧੱਕੇ ਨਾਲ।
ਹਾਂਜੀ, ਧੱਕੇਸ਼ਾਹੀ ਨਾਲ ਸਾਡੇ ਤੋਂ ਉਹਨੇ ਲਿਖਾ ਲਿਆ।
ਅੱਛਾ ਜੀ।
ਹਾਂਜੀ, ਪ੍ਰੈਸ਼ਰ ਸੀਗਾ ਸਰ, ਸਾਨੂੰ ਪਤਾ ਨਹੀਂ ਸੀ ਲੱਗਦਾ ਹੈਗਾ, ਪੈਸਿਆਂ ਦੇ ਲਾਲਚ ਸਾਨੂੰ ਲਾ
ਪੈਸਿਆਂ ਦਾ ਦਿੰਦੇ ਆ, ਪੈਸਿਆਂ ਦਾ
ਲਾਲਚ ਦਿੰਦੇ ਸੀ
ਲਿਆ।
ਲਾਲਚ ਪੈਸਿਆਂ ਦਾ
ਕੋਈ ਕਿ?
ਹਾਂਜੀ, ਪੈਸਿਆਂ
ਹਾਂਜੀ।
ਰਹਿਣ ਦਾ।
ਦਾ ਲਾਲਚ ਲਾਉਂਦੇ ਸੀ। ਹਾਂਜੀ, ਪੈਸਿਆਂ ਦੇ ਲਾਲਚ ਸਾਨੂੰ
ਹੂੰ।
ਇਹ ਇਕੱਲੀ ਆਈ ਸੀ,
ਉਹਨੇ ਇਹ ਕੰਮ ਕਰਾਇਆ। ਇਕੱਲੀ ਸੀਗੀ ਮੈਂ ਆਈ।
ਨਾਲ ਕੋਈ
ਅੱਛਾ ਜੀ, ਹੁਣ ਪਿੰਡ ਸਾ ਤੁਹਾਡੇ ਨਾਲ ਆ ਸਾਰਾ?
ਹਾਂਜੀ, ਸਾਰੇ ਪਿੰਡ ਨਾਲ ਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ ਫਿਰ? ਤੁਸੀਂ ਕੀ ਚਾਹੁੰਦੇ, ਹੁਣ ਕੀ ਹੋਣਾ ਚਾਹੀਦਾ?
ਸਾਡੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਨਸਾਫ,
ਠੀਕ ਆ, ਸਾਡੀ ਕੁੜੀ
ਹਾਂਜੀ।
ਵੱਧ ਤੋਂ ਵੱਧ ਸਜ਼ਾ।
ਨੂੰ ਮਿਲਣੀ ਚਾਹੀਦੀ, ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਤੇ ਉਹ ਫੜ ਹੋ ਗਿਆ ਬੰਦਾ ਹਰਮੇਸ਼ ਜਾਂ ਅਜੇ ਨਹੀਂ ਫੜ ਹੋਇਆ?
ਨਹੀਂ ਨਹੀਂ, ਹਾਲੇ ਨਹੀਂ ਫੜ ਹੋਇਆ।
ਨਹੀਂ, ਹਜੇ ਫੜ ਨਹੀਂ ਹੋਇਆ ਹੈਗਾ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਰਿਪੋਰਟ ਲਿਖਾਤੀ ਹੁਣ, ਸਾਰਾ ਬਿਆਨ ਵਗੈਰਾ ਦੇਤੇ ਆਪਣੇ?
ਹਾਂਜੀ ਹਾਂਜੀ, ਹੋ ਗਿਆ ਬਿਆਨ ਸਾਡੇ।
ਠੀਕ ਆ ਜੀ।
ਹਾਂਜੀ।
ਹਾਂਜੀ ਮੈਡਮ, ਕੀ ਨਾਮ ਆ ਤੁਹਾਡਾ?
ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ।
ਕਿਹੜੇ ਪਿੰਡ ਤੋਂ ਆ ਤੁਸੀਂ?
ਅਸੀਂ ਪਿੰਡ ਢੱਕ ਬਲਾਲੋਂ ਤੋਂ ਆਏ ਹਾਂ।
ਅੱਜ ਤੁਸੀਂ ਸਦਰ ਥਾਣੇ ਪਹੁੰਚੇ ਆ, ਕੀ ਕਾਰਨ ਆ?
ਹਾਂਜੀ, ਸਾਡੇ ਜਿੱਦਾਂ ਮੰਨ ਲਓ ਕਿ ਪਿੰਡ ਦੇ ਵਿੱਚ ਜਿੱਦਾਂ ਦੋਹਤੀ ਰਹਿੰਦੀ ਆ, ਕਹਿ ਲਓ ਭਾਂਜੀ ਰਹਿੰਦੀ ਆ, ਉਹਦੇ ਨਾਲ ਰੇਪ ਕੇਸ ਦੇ ਚੱਕਰ ਦੇ ਵਿੱਚ ਅਸੀਂ ਇੱਥੇ ਆਏ ਹਾਂ।
ਕੀ ਨਾਮ ਆ ਉਹਨਾਂ ਦਾ?
ਉਹਨਾਂ ਦਾ ਨਾਮ ਖੁਸ਼ੀ।
ਮਾਮਲਾ ਕੀ ਹੈ ਪੂਰਾ ਜੀ?
ਮਾਮਲਾ ਜਿੱਦਾਂ ਮੰਨ ਲਓ ਕਿ ਘਰ ਕਿਸੇ ਦੇ ਕੰਮ ਕਰਦੀ ਸੀਗੀ, ਉਹ ਜਿੱਦਾਂ ਉਹਦੇ ਨਾਲ ਗਲਤ ਵਿਵਹਾਰ ਕਰਦੇ ਸੀਗੇ। ਹਾਂਜੀ।
ਉਮਰ ਕਿੰਨੀ ਸੀ ਕੁੜੀ ਦੀ?
ਕੁੜੀ ਦੀ ਉਮਰ ਜੀ ਬਾਰਾਂ ਸਾਲ ਦੀ ਆ, ਪੰਜਵੀਂ ਕਲਾਸ 'ਚ ਪੜ੍ਹਦੀ ਆ, ਜਿੱਦਾਂ ਚੌਥੀ ਹੁਣ ਕੰਪਲੀਟ ਕੀਤੀ ਆ, ਪੰਜਵੀਂ 'ਚ ਹੁਣ ਹੋਈ ਆ।
ਤੇ ਜਿਹਨੇ ਕੀਤਾ ਉਹ ਕੌਣ ਆ ਜੀ?
ਉਹ ਜੀ ਹਰਮੇਸ਼ ਕੁਮਾਰ ਆ, ਸਾਡੇ ਪਿੰਡ ਦੇ।
ਪਿੰਡ ਦਾ ਹੀ ਆ ਜੀ?
ਹਰਮੇਸ਼ ਲਾਲ, ਹਾਂਜੀ, ਉਹ ਸਾਡੇ ਪਿੰਡ ਦੇ ਹੀ ਆ।
ਉਹਨਾਂ ਦੀ ਉਮਰ ਕਿੰਨੀ ਆ?
ਉਹਨਾਂ ਦੀ ਉਮਰ ਹੋਣੀ ਆ ਪਝੱਤਰ ਸਾਲ, ਸੱਤਰ ਸਾਲ।
ਇਹ ਜੋ ਹਰਕਤ ਹੋਈ ਆ, ਇਹ ਕਿੰਨੇ ਟਾਈਮ ਤੋਂ ਚੱਲ ਰਹੀ ਸੀਗੀ?
ਇਹ ਸਾਨੂੰ ਤਾਂ ਕੁਝ ਟਾਈਮ ਤੋਂ ਪਹਿਲਾਂ ਹੀ ਪਤਾ ਲੱਗਿਆ, ਜਿੱਦਾਂ ਮਤਲਬ ਹਫ਼ਤਾ ਕੀ ਹੋਇਆ ਪਤਾ ਲੱਗੀ ਤੋਂ, ਪਰ ਉਹਨਾਂ ਦੇ ਬਿਆਨ ਇਹ ਸੀਗੇ ਤਿੰਨ ਦਿਨ ਪਹਿਲਾਂ ਦੇ ਵੀ ਸਾਲ ਹੋ ਗਿਆ, ਛੇ ਮਹੀਨੇ ਹੋ ਗਏ ਇਹ ਕੰਮ ਹੁੰਦੇ ਨੂੰ।
ਤੇ ਤੁਸੀਂ ਜਦੋਂ ਤੁਹਾਨੂੰ ਪਤਾ ਲੱਗਾ ਤੇ ਤੁਸੀਂ ਉਦੋਂ ਪੁਲਿਸ ਸ਼ਿਕਾਇਤ ਨਹੀਂ ਕੀਤੀ ਸੀਗੀ?
ਹਾਂਜੀ, ਕੰਪਲੇਂਟ ਕੀਤੀ ਸੀ। ਉਹਨਾਂ ਨੇ ਆਪਸ ਵਿੱਚ ਹੀ ਆਪਣਾ ਸਮਝੌਤਾ ਕਰਕੇ ਇਹਨਾਂ ਤੇ ਥੋਪ ਦਿੱਤਾ, ਕੁੜੀ ਦੀ ਮਾਂ ਤੇ।
ਇਹ ਸਮਝੌਤਾ ਜੋ ਹੋਇਆ ਸੀਗਾ, ਇਹ ਤਾਂ ਰਜਾਮੰਦੀ ਨਾਲ ਹੋਇਆ ਸੀ ਕਿ ਧੱਕੇ ਨਾਲ ਹੋਇਆ ਸੀਗਾ?
ਨਹੀਂ, ਇਹਦੇ ਵਿੱਚ ਕਿਸੇ ਦੀ, ਕੁੜੀ ਵਾਲਿਆਂ ਦੀ ਕਿਸੇ ਦੀ ਰਜਾਮੰਦੀ ਨਹੀਂ ਸੀ।
ਇਹ ਧੱਕੇ ਨਾਲ ਕਰਾਇਆ ਗਿਆ ਜੀ?
ਸ਼ਾਇਦ ਉਹਨਾਂ ਨੂੰ ਡਰਾ ਧਮਕਾ ਕੇ ਕਰਵਾਇਆ ਗਿਆ ਵੀ ਤੁਹਾਨੂੰ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ।
ਕਿੰਨਾ ਵੱਲੋਂ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿੰਨੇ ਡਰਾਇਆ ਹੋਊਗਾ ਜੀ?
ਮੁੰਡੇ ਵਾਲਿਆਂ ਨੇ ਡਰਾਇਆ ਹੋਣਾ, ਹੁਣ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹਨਾਂ ਨੇ ਡਰਾਇਆ।
ਉਹਨੀ ਡਰਾਉਣਾ।
ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਕਹਿੰਦੇ ਆ ਸਾਨੂੰ
ਵੱਧ ਤੇ ਵੱਧ ਸਜ਼ਾ।
ਸਜ਼ਾ ਹੋਵੇ ਉਹਨੂੰ ਸਖਤ ਤੋਂ ਸਖਤ, ਸਾਨੂੰ ਇਨਸਾਫ ਚਾਹੀਦਾ ਕਿ ਜਿਹੜਾ ਕੱਲ ਨੂੰ ਕੋਈ ਹੋਰ ਕ- ਗਲਤ ਕਦਮ ਨਾ ਚੱਕੇ, ਕੋਈ ਮੁੰਡਾ, ਕੋਈ ਬੁੜਾ ਜਾਂ ਕੋਈ ਤੀਵੀਂ ਕੋਈ ਗਲਤ ਕਦਮ ਨਾ ਚੱਕੇ।
ਇਨਸਾਫ ਮਿਲਣਾ ਚਾਹੀਦਾ। ਚੱਕਣ ਲੱਗਾ ਵੀ ਸੋਚੇ।
ਹਾਂ, ਸੋਚੇ। ਅਸੀਂ ਤਾਂ ਇਹੀ ਕਹਿੰਦੇ ਆ।
ਅੱਛਾ ਜੀ, ਇੱਕ ਮੇਰੀ ਗੱਲ ਸੁਣੋ, ਇੱਕ ਇੱਕ ਸੁਣਨ ਚ ਹੋਰ ਇਹ ਵੀ ਆਇਆ ਕਿ ਜਿਹੜਾ ਹਰਮੇਸ਼ ਲਾਲ ਆ, ਜਿਹਨੇ ਕੁੜੀ ਨਾਲ ਗਲਤ ਹਰਕਤ ਹਰਕਤ ਕੀਤੀ ਆ, ਉਹਨੇ ਕੋਈ ਪਹਿਲਾਂ ਵੀ ਕੋਈ ਹੋਰ ਕੁੜੀ ਰੱਖੀ ਸੀ ਵੱਡੀ ਕੋਈ, ਉਹਨਾਂ ਨਾਲ ਵੀ ਕੋਈ ਰਿਲੇਸ਼ਨ ਸੀਗੇ?
ਹਾਂਜੀ ਹਾਂਜੀ, ਉਹਦੇ ਬਾਰੇ ਨਹੀਂ ਸਾਨੂੰ ਪਤਾ ਹੈਗਾ। ਸਾਡੇ ਸਾਹਮਣੇ ਜੋ ਇਹ ਆਇਆ ਆ, ਅਸੀਂ ਉਹਦੇ ਮਗਰ ਤੁਰੇ ਆ ਵੀ ਸਾਨੂੰ ਅਸੀਂ ਇਹ ਕਹਿੰਦੇ ਵੀ ਇਸ ਕੁੜੀ ਦੇ ਨਾਲ ਨਜਾਇਜ਼ ਹੋਇਆ ਆ, ਨਾਬਾਲਗ ਹੈਗੀ ਆ,
ਹਾਂ।
ਉਹਦੀ ਉਮਰ ਬਹੁਤ ਨਿਆਣੀ ਆ।
ਇਨਸਾਫ ਇਹਨੂੰ ਦਿੱਤਾ ਜਾਵੇ, ਬਾਕੀਆਂ ਨੇ ਆਪੇ ਹੀ ਸਾਰਿਆਂ ਨੂੰ ਚੁੱਪ ਹੋ ਜਾਣਾ।
ਹਾਂਜੀ, ਇੱਕ ਸਾਡੇ ਕੋਲ ਅਹ, ਆਪਣਾ ਬਲਾਲੋ ਪਿੰਡ ਦੀ ਅਹ, ਸਾਰੇ ਅਹ, ਆਪਣੀ ਪਬਲਿਕ ਆਈ ਸੀਗੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇੱਕ ਲੜਕੀ ਆ ਆਪਣਾ ਖੁਸ਼ੀ, ਜਿਹਦੀ ਉਮਰ ਚੌਦਾਂ ਕੁ ਸਾਲ ਦਾ ਸਾਲ ਦੀ ਆ, ਤੇ ਉਹ ਉਹਦੇ ਨਾਲ ਕਿਸੇ ਆਪਣੇ ਅਹ, ਹਰਮੇਸ਼ ਨੇ ਆਪਣਾ ਉਹਨਾਂ ਦੇ ਨਾਲ ਕੋਈ ਗਲਤ ਹਰਕ- ਹਰਕਤ ਕੀਤੀ ਆ। ਉਹਦੇ ਰਿਲੇਟਡ ਆਪਾਂ ਅਸੀਂ ਐਫ ਆਈ ਆਰ ਰਜਿਸਟਰ ਕਰਨ ਲੱਗੇ ਆ ਉਹਨਾਂ ਦੇ ਬਿਆਨਾਂ ਮੁਤਾਬਕ।